ਇਕੱਤੀ ਜੁਲਾਈ ਨੂੰ ਜਲੰਧਰ ਦਾ ਇੱਕ ਨੌਜਵਾਨ ਜਗਰੂਪ ਸਿੰਘ ਅਬੂ ਧਾਬੀ ਦੇ ਲਈ ਜਾਂਦਾ ਹੈ, ਪਰ ਉੱਥੇ ਪਹੁੰਚਣ ਤੋਂ ਬਾਅਦ ਅਚਾਨਕ ਗਾਇਬ ਹੋ ਜਾਂਦਾ ਹੈ।
ਸਾਨੂੰ ਕੋਈ ਕਿਸੇ ਨੇ ਨਹੀਂ ਵੀ ਦੱਸਿਆ, ਪੁੱਛਦੇ ਵੀ ਆ, ਨਹੀਂ ਪਤਾ ਲੱਗਦਾ ਸਾਡੇ ਮੁੰਡੇ ਦਾ ਕਿਤੇ ਵੀ।
ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਸਾਨੂੰ ਸਾਡੇ ਹਸਬੈਂਡ ਬਾਰੇ ਦੱਸਿਆ ਜਾਵੇ। ਮੇਰਾ ਛੋਟਾ ਜਿਹਾ ਬੱਚਾ ਚਾਰ ਸਾਲ ਦਾ, ਸਾਡੇ ਤੋਂ ਉਨ- ਉਹਨਾਂ ਦੇ ਬਿਨਾਂ ਕੋਈ ਹੋਰ ਸਾਡੀ ਫੈਮਿਲੀ 'ਚ ਹੈ ਨਹੀਂ। ਰਾਤ ਨੂੰ ਬਾਰਾਂ ਵੱਜ ਕੇ ਬਾਰਾਂ ਮਿੰਟ 'ਤੇ ਉਹਨਾਂ ਦਾ ਮੈਸੇਜ ਆਉਂਦਾ ਕਿ ਮੈਂ ਇੱਥੇ ਏਅਰਪੋਰਟ 'ਤੇ ਲੈਂਡ ਕਰ ਗਿਆ। ਉਸ ਤੋਂ ਬਾਅਦ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਦਾ ਪਿਆ ਉਹਨਾਂ ਦਾ ਵੀ ਉਹ ਕਿੱਥੇ ਹੈਗੇ ਨੇ, ਕਿੱਦਾਂ ਨੇ, ਕਿੱਦਾਂ ਨਹੀਂ ਹੈਗੇ। ਵਿੱਚ ਕੋਈ ਦੂਜਾ ਬੰਦਾ ਨਹੀਂ ਹੈਗਾ ਵੀ ਜਿਹੜਾ ਸਾਡਾ ਕਮਾ ਕੇ ਸਾਨੂੰ ਸਾਥ ਦੇ ਸਕੇ। ਮੇਰੇ ਹਸਬੈਂਡ ਹੀ ਨੇ ਇਕੱਲੇ।
ਤੁਹਾਨੂੰ ਕੀ ਲੱਗਦਾ ਕਿ ਏਅਰਪੋਰਟ ਤੇ ਰੋਕਿਆ ਗਿਆ ਕਿ ਜਾਂ ਏਅਰਪੋਰਟ ਤੋਂ ਬਾਹਰ ਚਲੇ ਗਏ?
ਨਹੀਂ, ਉਹ ਏਅਰਪੋਰਟ ਕ੍ਰੋਸਿੰਗ ਨਹੀਂ ਕੀਤੀ ਹੈਗੀ ਉਹਨਾਂ ਨੇ।
ਕੋਈ ਸਮਾਨ ਸੀਗਾ ਉਹਨਾਂ ਕੋਲ ਜਿਹੜੀ ਚੈਕਿੰਗ ਵਾਸਤੇ ਉਹਨਾਂ ਨੂੰ ਰੋਕ ਲਿਆ ਗਿਆ ਹੋਊਗਾ, ਤੁਹਾਨੂੰ ਲੱਗਦਾ?
ਉਹਨਾਂ ਕੋਲ ਕਿਸੇ ਦੀਆਂ ਮੈਡੀਸਨਸ ਸੀਗੀਆਂ, ਉਹਦਾ ਡਿਸਕ੍ਰਿਪਸ਼ਨ ਵਗੈਰਾ ਸਾਰਾ ਕੁਝ ਉਹਨਾਂ ਦੇ ਨਾਲ ਸੀਗਾ ਤੇ ਉਹ ਕਹਿੰਦੇ ਇਹ ਮੈਡੀਸਨ ਉੱਧਰ ਬੈਨ ਨੇ।
ਇਕੱਤੀ ਜੁਲਾਈ ਨੂੰ ਜਲੰਧਰ ਦਾ ਇੱਕ ਨੌਜਵਾਨ ਜਗਰੂਪ ਸਿੰਘ ਅਬੂ ਧਾਬੀ ਦੇ ਲਈ ਜਾਂਦਾ ਹੈ, ਪਰ ਉੱਥੇ ਪਹੁੰਚਣ ਤੋਂ ਬਾਅਦ ਅਚਾਨਕ ਗਾਇਬ ਹੋ ਜਾਂਦਾ ਹੈ। ਇੱਕ ਹਫ਼ਤਾ ਬੀਤਣ ਤੋਂ ਬਾਅਦ ਵੀ ਪਰਿਵਾਰ ਨੂੰ ਕੋਈ ਵੀ ਸੁਰਾਗ ਨਹੀਂ ਲੱਗਾ। ਪਰਿਵਾਰ ਇਸ ਵੇਲੇ ਬੇਹੱਦ ਚਿੰਤਾ ਦੇ ਵਿੱਚ ਹੈ ਕਿ ਉਹਨਾਂ ਦਾ ਪੁੱਤ ਕਿੱਥੇ ਹੈਗਾ। ਪੂਰੀ ਕਹਾਣੀ ਤੁਹਾਨੂੰ ਦੱਸਦੇ ਹਾਂ ਔਰ ਪਰਿਵਾਰ ਦਾ ਸੰਪਰਕ ਨੰਬਰ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਜਾਵੇਗਾ। ਜੇਕਰ ਕਿਸੇ ਨੂੰ ਪਤਾ ਲੱਗਦਾ ਜਾਂ ਕੋਈ ਮਦਦ ਕਰ ਸਕਦਾ ਤਾਂ ਪਰਿਵਾਰ ਦੇ ਨਾਲ ਸੰਪਰਕ ਜ਼ਰੂਰ ਕੀਤਾ ਜਾਵੇ। ਤਾਂ ਜਗਰੂਪ ਸਿੰਘ ਹੋਣਾ ਦੇ ਪਤਨੀ ਔਰ ਮਦਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਅ, ਸਭ ਤੋਂ ਪਹਿਲਾਂ ਤਾਂ ਐਂ ਹੀ ਦੱਸਿਓ ਕਿ ਕਿੰਨੇ ਵਜੇ ਘਰੋਂ ਗਏ ਸੀਗੇ, ਕਿੱਥੋਂ ਦੀ ਫਲਾਈਟ ਸੀਗੀ ਉਹਨਾਂ ਦੀ?
ਭਾਜੀ, ਉਹ ਨਾ ਘਰੋਂ ਦੀ ਗਏ ਹੈਗੇ, ਉਹਨਾਂ ਦੀ ਚੰਡੀਗੜ੍ਹ ਤੋਂ ਅਬੂ ਧਾਬੀ ਦੀ ਫਲਾਈਟ ਸੀਗੀ।
ਠੀਕ ਹੈ।
ਹਾਂਜੀ, ਉਹ ਘਰੋਂ ਦੀ ਨਾ ਸਾਢੇ ਕੁ ਅੱਠ ਵਜੇ ਨਿਕਲਦੇ ਨੇ, ਉਹਨਾਂ ਦੀ ਸਾਢੇ ਨੌ ਵਜੇ ਦੀ ਫਲਾਈਟ ਸੀ, ਇੱਥੇ ਪੀ ਏ ਪੀ ਤੋਂ ਮਿਲਣੀ ਸੀ ਉਹਨਾਂ ਨੂੰ ਬੱਸ।
ਠੀਕ ਹੈ।
ਹਾਂਜੀ, ਤੇ ਉਹ ਨਾ ਇੱਥੋਂ ਦੀ ਉਹਨਾਂ ਦੀ ਬੱਸ ਅੱਧਾ ਘੰਟਾ ਲੇਟ ਹੋ ਜਾਂਦੀ, ਬੱਸ ਦਸ ਵਜੇ ਆਉਂਦੀ ਹੈਗੀ ਆ।
ਹੂੰ।
ਹਾਂ, ਅਸੀਂ ਉਹਨਾਂ ਨੂੰ ਪੀ ਏ ਪੀ ਚੜ੍ਹਾਉਣ ਗਏ ਸੀਗੇ।
ਜੀ।
ਹਾਂਜੀ, ਤੇ ਫਿਰ ਮੁੜ ਕੇ ਉਹਨਾਂ ਨੂੰ ਦਸ ਤੋਂ ਉਹਨਾਂ ਸਾਢੇ ਕੁ ਗਿਆਰਾਂ ਵਜੇ ਤੱਕ ਚੰਡੀਗੜ੍ਹ ਤੱਕ ਉਤਰ ਗਏ ਸੀਗੇ।
ਹੂੰ।
ਹਾਂਜੀ, ਮੁੜ ਕੇ ਸਾਡੀ ਗੱਲਬਾਤ ਹੋਈ, ਉੱਥੇ ਜਾ ਕੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਅਬੂ ਧਾਬੀ ਦੀ ਫਲਾਈਟ ਸੀ ਉਹ ਕੈਂਸਲ ਹੋ ਚੁੱਕੀ ਹੈ। ਫਿਰ ਉਹਨਾਂ ਨੂੰ ਏਅਰਲਾਈਨਸ ਨੇ ਦੂਜੀ ਟਿਕਟ ਦਿੱਤੀ ਹੈ।
ਠੀਕ ਹੈ।
ਉਹਨਾਂ ਦੀ ਨਾ ਹੈ ਹੈਦਰਾਬਾਦ ਬਾਰਾਂ ਘੰਟੇ ਦੀ ਸਟੇਅ ਸੀਗੀ।
ਹੂੰ। ਠੀਕ ਹੈ।
ਹਾਂਜੀ, ਫਿਰ ਉਹਨਾਂ ਨੂੰ ਹੈਦਰਾਬਾਦ ਤੋਂ ਅਬੂ ਧਾਬੀ ਦੀ ਫਲਾਈਟ ਦਿੱਤੀ ਗਈ ਹੈ।
ਹੂੰ।
ਹਾਂਜੀ, ਜਦੋਂ ਉਹ ਅਬੂ ਧਾਬੀ ਦੀ ਫਲਾਈਟ 'ਚ ਚੜ੍ਹੇ ਨਾ, ਉਹਨਾਂ ਦੀ ਮੇਰੀ ਮੇਰੀ ਬੱਚੀ ਹੈ ਛੋਟੀ ਚਾਰ ਸਾਲ ਦੀ, ਉਹਦੇ ਨਾਲ ਉਹਨਾਂ ਦੀ ਗੱਲ ਹੋਈ ਕਿ ਪਾਪਾ ਮੈਂ ਜਹਾਜ਼ ਦੇਖਣਾ ਹੈ, ਮੇਰੀ ਮੈਂ ਜਹਾਜ਼ ਦੇਖਣਾ, ਮੈਨੂੰ ਦਿਖਾਓ।
ਹੂੰ। ਹੂੰ।
ਫਿਰ ਉਹਨਾਂ ਦੀ ਗੱਲ ਹੋਈ ਹੈ ਉੱਥੇ। ਉਸ ਤੋਂ ਬਾਅਦ 'ਚ ਉਹ ਸਵਾ ਬਾਰਾਂ ਵੱਜ ਕੇ ਬਾਰਾਂ ਮਿੰਟ 'ਤੇ ਅਬੂ ਧਾਬੀ ਲੈਂਡ ਕੀਤਾ ਉਹਨਾਂ ਨੇ। ਏਅਰਪੋਰਟ 'ਤੇ ਉਹਨਾਂ ਦਾ ਮੈਸੇਜ ਆਇਆ ਕਿ ਮੈਂ ਇੱਥੇ ਪਹੁੰਚ ਗਿਆ।
ਠੀਕ ਹੈ। ਹੂੰ।
ਹਾਂਜੀ, ਉਸ ਤੋਂ ਬਾਅਦ ਸਾਡੇ ਉਹਨਾਂ ਨਾਲ ਕੋਈ ਰਿਸਪੋਂਸ ਨਹੀਂ ਹੈਗਾ, ਨਾ ਕੋਈ ਉਹਨਾਂ ਦਾ ਫੋਨ ਆ ਰਿਹਾ, ਨਾ ਕੋਈ ਮੈਸੇਜ ਆ ਰਿਹਾ, ਕੋਈ ਗੱਲਬਾਤ ਨਹੀਂ ਹੋ ਰਹੀ ਹੈਗੀ।
ਹੂੰ। ਮੈਸੇਜ ਆਇਆ ਤੁਹਾਨੂੰ ਕਿ ਫੋਨ ਤੇ ਗੱਲ ਹੋਈ ਤੁਹਾਡੀ?
ਮੇਰਾ ਮੈਸੇਜ ਆਇਆ, ਰਿਟਨ ਆਇਆ ਮੈਨੂੰ ਮੈਸੇਜ ਕਿ ਮੈਂ ਇੱਥੇ ਏਅਰਪੋਰਟ 'ਤੇ ਪਹੁੰਚ ਗਿਆ ਹੋਇਆ।
ਅੱਛਾ, ਉਸ ਤੋਂ ਬਾਅਦ ਫਿਰ ਫੋਨ ਕੋਈ ਨਹੀਂ ਆਇਆ?
ਹਾਂਜੀ, ਉਸ ਉਸ ਤੋਂ ਬਾਅਦ ਕੋਈ ਫੋਨ 'ਤੇ ਨਹੀਂ ਗੱਲ ਹੋਈ, ਉਹ ਏਅਰਪੋਰਟ ਵੀ ਕਰੋਸਿੰਗ ਨਹੀਂ ਕੀਤੀ ਹੈਗੀ ਉਹਨਾਂ ਨੇ, ਏਅਰਪੋਰਟ 'ਤੇ ਹੀ ਮੈਸੇਜ ਕੀਤਾ ਹੈ। ਫਿਰ ਉਹਨਾਂ ਦੇ ਨਾ ਰੂਮਮੇਟ ਨਾਲ ਸਾਡੀ ਗੱਲਬਾਤ ਹੋਈ ਹੈ, ਸਾਡਾ ਇੱਕ ਦਿਨ ਪੂਰਾ ਨਿਕਲ ਜਾਂਦਾ ਹੈਗਾ।
ਹੂੰ।
ਫਿਰ ਅਸੀਂ ਉਹਨਾਂ ਦੇ ਰੂਮਮੇਟ ਨਾਲ ਕੰਟੈਕਟ ਕਰਦੇ ਹੈਗੇ ਆ, ਉਹਨਾਂ ਨੂੰ ਪੁੱਛਿਆ ਕਿ ਉਹ ਕਹਿੰਦੇ ਕਿ ਰੂਮ 'ਚ ਨਹੀਂ ਪਹੁੰਚੇ ਹੈਗੇ ਨੇ।
ਹੂੰ। ਹੂੰ। ਠੀਕ ਹੈ।
ਹਾਂਜੀ, ਫਿਰ ਫਿਰ ਸਾਨੂੰ ਉੱਥੋਂ ਦੀ ਜ਼ਿਆਦਾ ਟੈਨਸ਼ਨ ਹੋ ਰਹੀ ਵੀ ਇਹ ਕੱਲ੍ਹ ਦਾ ਮੈਸੇਜ ਆਇਆ, ਹਜੇ ਤੱਕ ਏਅਰਪੋਰਟ ਤੋਂ ਕਿਉਂ ਨਹੀਂ ਪਹੁੰਚੇ, ਏਅਰਪੋਰਟ ਤੋਂ ਰੂਮ ਦੇ ਵਿੱਚ ਕਿਉਂ ਨਹੀਂ ਪਹੁੰਚੇ ਗਏ ਹੈਗੇ, ਅਤੇ ਉਹ ਏਅਰਪੋਰਟ ਕਰੋਸਿੰਗ ਨਹੀਂ ਕੀਤੀ ਹੈਗੀ ਉਹਨਾਂ ਨੇ।
ਆਪ ਹੂੰ। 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 ਅਬੂ ਧਾਬੀ ਦੇ ਵਿੱਚ ਕਿਹੜੀ ਜਗ੍ਹਾ ਜਾਣਾ ਸੀਗਾ ਉਹਨਾਂ ਨੇ?
ਅਬੂ ਧਾਬੀ ਤੋਂ ਉਹਨਾਂ ਨੇ ਟੈਕਸੀ ਫੜ ਕੇ ਆਪਣੀ ਕੰਪਨੀ 'ਚ ਹੀ ਜਾਣਾ ਸੀਗਾ।
ਠੀਕ ਹੈ।
ਹਾਂਜੀ।
ਕੰਪਨੀ ਦੇ ਵਿੱਚ ਪਹਿਲਾਂ ਹੀ ਕੰਮ ਕਰਦੇ ਸੀਗੇ?
ਹਾਂਜੀ, ਪਹਿਲੇ ਕੰਮ ਕਰਦੇ ਸੀ, ਉਹ ਛੁੱਟੀ 'ਤੇ ਆਏ ਹੋਏ ਸੀ। ਉਹਨਾਂ ਨੂੰ ਉਹ ਕੰਪਨੀ ਦੇ ਵਿੱਚ ਦੋ ਸਾਲ ਹੋ ਗਏ ਕੰਮ ਕਰਦੇ ਨੂੰ। ਪਹਿਲਾਂ ਕਿਸੇ ਹੋਰ ਕੰਪਨੀ 'ਚ ਸੀ, ਹੁਣ ਉਹਨਾਂ ਨੇ ਕੰਪਨੀ ਚੇਂਜ ਕਰ ਲਈ ਸੀ।
ਹੂੰ।
ਉਹਨਾਂ ਨੂੰ ਦੋ ਸਾਲ ਹੋ ਗਏ ਉਸ ਕੰਪਨੀ ਦੇ ਵਿੱਚ।
ਤੁਸੀਂ ਫਿਰ ਕੰਪਨੀ ਦੇ ਨਾਲ ਸੰਪਰਕ ਕੀਤਾ ਕਿ ਕੰਪਨੀ 'ਚ ਪਹੁੰਚਿਆ ਜਗਰੂਪ ਕਿ ਨਹੀਂ?
ਹਾਂਜੀ, ਮੈਂ ਕੰਪਨੀ ਵਾਲਿਆਂ ਨਾਲ ਸੰਪਰਕ ਕੀਤਾ, ਬਟ ਉਹਨਾਂ ਨੇ ਕੋਈ ਰਿਸਪੋਂਸ ਨਹੀਂ ਦਿੱਤਾ। ਉਹਨਾਂ ਨੇ ਬਸ ਇੰਨੀ ਗੱਲ ਹੀ ਕਹੀ ਆ ਵੀ ਤੁਸੀਂ ਟੈਨਸ਼ਨ ਨਾ ਲਓ, ਅਗਰ ਸਾਨੂੰ ਕੁਝ ਪਤਾ ਲੱਗੇਗਾ ਤਾਂ ਅਸੀਂ ਦੱਸ ਦਾਂਗੇ।
ਹੂੰ। ਹੂੰ।
ਬਟ ਉਹਨਾਂ ਨੂੰ ਗਿਆ ਨੂੰ ਇੱਥੋਂ ਦੀ ਦਸ ਦਿਨ ਹੋ ਚੁੱਕੇ, ਸਾਨੂੰ ਹਜੇ ਤੱਕ ਕੋਈ ਰਿਸਪੋਂਸ ਨਹੀਂ ਮਿਲਿਆ ਹੈ।
ਤੁਹਾਨੂੰ ਕੀ ਲੱਗਦਾ ਕਿ ਜਗਰੂਪ ਕਿੱਥੇ ਚਲਾ ਗਿਆ, ਕਿਉਂ ਨਹੀਂ ਪਤਾ ਲੱਗ ਰਿਹਾ? ਨਾ ਤੁਹਾਡਾ ਕੋਈ ਸੰਪਰਕ ਹੋਇਆ, ਫੋਨ ਵੀ ਬੰਦ ਹੋ ਗਿਆ ਬਾਅਦ 'ਚ?
ਹਾਂਜੀ, ਫੋਨ ਇੱਕ ਦਿਨ ਪੂਰਾ ਚੱਲਦਾ ਰਿਹਾ ਹੈਗਾ, ਮਤਲਬ ਨੈੱਟ ਪੂਰਾ ਉਹਨਾਂ ਦਾ ਚੱਲਦਾ ਰਿਹਾ।
ਹੂੰ।
ਸਾਡੀ ਜ਼ਿਆਦਾਤਰ ਗੱਲ ਨੈੱਟ 'ਤੇ ਹੀ ਹੁੰਦੀ ਸੀਗੀ, ਜਦੋਂ ਪਹਿਲਾਂ ਵੀ ਛੁੱਟੀ ਕੱਟ ਕੇ ਜਾਂਦੇ ਸੀ ਜਾਂ ਉੱਥੇ ਹੁੰਦੇ ਸੀਗੇ, ਸਾਡੀ ਨੈੱਟ 'ਤੇ ਹੀ ਗੱਲ ਹੁੰਦੀ ਹੈ, ਡਾਇਰੈਕਟ ਕਾਲ ਕਦੀ ਨਹੀਂ ਹੋਈ ਹੈਗੀ।
ਠੀਕ ਹੈ। ਹੂੰ। ਹੂੰ।
ਫਿਰ ਇੱਕ ਦਿਨ ਪੂਰਾ ਨੈੱਟ ਚੱਲਦਾ ਰਿਹਾ, ਨੈੱਟ ਬੰਦ ਹੋ ਗਿਆ, ਫਿਰ ਮੈਂ ਇੰਟਰਨੈਸ਼ਨਲ ਪੈਸੇ ਪਵਾ ਕੇ ਡਾਇਰੈਕਟ ਕਾਲ ਕਰਦੀ ਪਈ ਹਾਂ ਉਹਨਾਂ ਨੂੰ।
ਹੂੰ।
ਪਹਿਲਾਂ ਚਾਰ ਦਿਨ ਤੱਕ ਫੋਨ ਚੱਲਦਾ ਰਿਹਾ, ਉਸ ਤੋਂ ਬਾਅਦ ਫੋਨ we of ਹੋ ਗਿਆ ਉਹਨਾਂ ਦਾ। ਚਾਰ ਦਿਨ ਤੱਕ ਪੂਰਾ ਫੋਨ ਚੱਲਦਾ ਰਿਹਾ ਹੈਗਾ, ਡਾਇਰੈਕਟ ਕਾਲ ਕਿਸੇ ਨੇ ਰਿਸਪੋਂਸ ਨਹੀਂ ਕੀਤਾ, ਮਤਲਬ ਨਾ ਕੋਈ ਚੱਕਦਾ ਪਿਆ, ਨਾ ਕੋਈ ਕੱਟਦਾ ਪਿਆ।
ਅੱਛਾ, ਕਿਸੇ ਨੇ ਚੱਕਿਆ ਵੀ ਨਹੀਂ? ਹੂੰ। ਤੁਹਾਨੂੰ ਕੀ ਲੱਗਦਾ ਕਿ ਏਅਰਪੋਰਟ 'ਤੇ ਰੋਕਿਆ ਗਿਆ ਕਿ ਜਾਂ ਏਅਰਪੋਰਟ ਤੋਂ ਬਾਹਰ ਚਲੇ ਗਏ?
ਨਹੀਂ, ਉਹ ਏਅਰਪੋਰਟ ਕ੍ਰੋਸਿੰਗ ਨਹੀਂ ਕੀਤੀ ਹੈਗੀ ਉਹਨਾਂ ਨੇ।
ਹੂੰ।
ਜੇ ਏਅਰਪੋਰਟ ਕ੍ਰੋਸਿੰਗ ਕਰ ਦਿੰਦੇ, ਉਹਨਾਂ ਨੇ ਸਿੱਧੀ ਟੈਕਸੀ ਫੜ ਕੇ ਰੂਮ ਵਿੱਚ ਹੀ ਜਾਣਾ ਸੀ, ਕਿਉਂਕਿ ਅੱਗੇ ਵੀ ਜਦੋਂ ਵੀ ਜਾਂਦੇ ਹੈਗੇ ਇੱਦਾਂ ਹੀ ਹੁੰਦਾ ਹੈਗਾ।
ਹੂੰ। ਕੋਈ ਸਮਾਨ ਸੀਗਾ ਉਹਨਾਂ ਕੋਲ ਜਿਹੜੀ ਚੈਕਿੰਗ ਵਾਸਤੇ ਉਹਨਾਂ ਨੂੰ ਰੋਕ ਲਿਆ ਗਿਆ ਹੋਊਗਾ, ਤੁਹਾਨੂੰ ਲੱਗਦਾ?
ਉਹਨਾਂ ਦੇ ਕੋਲ ਮਤਲਬ ਕੱਪੜੇ ਵਗੈਰਾ ਸੀ, ਦੇਸੀ ਘਿਓ, ਅਚਾਰ ਸੀਗਾ।
ਹੂੰ।
ਹਾਂਜੀ, ਅਤੇ ਉਹਨਾਂ ਕੋਲ ਕਿਸੇ ਦੀਆਂ ਮੈਡੀਸਨਸ ਸੀਗੀਆਂ, ਉਹਦਾ ਡਿਸਕ੍ਰਿਪਸ਼ਨ ਵਗੈਰਾ ਸਾਰਾ ਕੁਛ ਉਹਨਾਂ ਦੇ ਨਾਲ ਸੀਗਾ।
ਕੀ ਅ, ਕਾਹਦੀਆਂ ਸੀਗੀਆਂ ਮੈਡੀਸਨ ਉਹਨਾਂ ਕੋਲ?
ਉਹਨਾਂ ਕੋਲ ਜਿਹਦੀਆਂ ਦਵਾਈਆਂ ਸੀ ਨਾ, ਉਹ ਜਿੱਦਾਂ ਉਹਨਾਂ ਦੀ ਕੋਈ ਮੈਡੀਸਨ ਚੱਲਦੀ ਆ, ਕੋਈ ਬ੍ਰੇਨ ਦੀ ਸੀਗੀ, ਡਿਪਰੈਸ਼ਨ ਦੀ ਦਵਾਈ।
ਹੂੰ। ਠੀਕ ਹੈ।
ਹਾਂਜੀ, ਉਹਦੀਆਂ ਦਵਾਈਆਂ ਸੀਗੀਆਂ।
ਉਹ ਲੀਗਲੀ ਸੀਗੀਆਂ, ਉਹਨਾਂ ਨੂੰ ਲੈ ਕੇ ਜਾ ਸਕਦੇ ਸੀਗੇ ਉਸ ਉਸ ਕੰਟਰੀ ਦੇ ਵਿੱਚ ਹੈ ਨੇ?
ਭਾਅ ਜੀ, ਸਾਨੂੰ ਪਹਿਲਾਂ ਨਹੀਂ ਸੀ ਪਤਾ ਇਸ ਗੱਲ ਬਾਰੇ, ਮਤਲਬ ਫਿਰ ਅਸੀਂ ਬਾਅਦ 'ਚੋਂ ਮਤਲਬ ਪਤਾ ਕਰਵਾਇਆ ਵੀ ਉਹ ਕਹਿੰਦੇ ਇਹ ਮੈਡੀਸਨ ਉੱਧਰ ਬੈਨ ਨੇ। ਸਾਨੂੰ ਬਾਅਦ ਵਿੱਚ ਪਤਾ ਲੱਗਿਆ, ਪਹਿਲਾਂ ਨਹੀਂ ਸੀ ਪਤਾ।
ਕਦੇ ਪਹਿਲਾਂ ਉਹ ਮੈਡੀਸਨ ਗਈਆਂ ਸੀਗੀਆਂ ਉੱਧਰ ਕਿ ਜਾਂ ਪਹਿਲੀ ਵਾਰੀ ਲੈ ਕੇ ਗਿਆ ਸੀ ਜਗਰੂਪ?
ਨਹੀਂ, ਇਹ ਪਹਿਲੀ ਵਾਰੀ ਲੈ ਕੇ ਗਏ। ਜਿਹੜਾ ਮੁੰਡੇ ਦੀਆਂ ਮੈਡੀਸਨਸ ਸੀਗੀਆਂ, ਉਹ ਲੈ ਕੇ ਗਿਆ ਹੋਇਆ ਪਹਿਲਾਂ ਉੱਥੇ।
ਅੱਛਾ, ਕਿਸੇ ਦੀਆਂ ਮੈਡੀਸਨ ਸੀਗੀਆਂ ਉਹ।
ਹਾਂਜੀ, ਕਿਸੇ ਦੀਆਂ ਸੀਗੀਆਂ, ਇਹਨਾਂ ਦੀਆਂ ਨਹੀਂ ਸੀ। ਇਹ ਬਿਲਕੁਲ ਕੁਛ ਨਹੀਂ ਖਾਂਦੇ ਪੀਂਦੇ ਹੈਗੇ, ਕੋਈ ਨੋਨ ਵੈਜ, ਕੋਈ ਡਰਿੰਕ, ਕੋਈ ਨਸ਼ਾ ਪੱਤਾ ਨਹੀਂ ਹੈਗਾ ਇਹਨਾਂ ਦਾ।
ਅੱਛਾ।
ਹਾਂਜੀ।
ਅੱਛਾ, ਇਹ ਤੁਹਾਨੂੰ ਅ, ਪਹਿਲਾਂ ਜਗਰੂਪ ਨੂੰ ਪਤਾ ਨਹੀਂ ਸੀ ਕਿ ਉੱਧਰ ਇਹ ਮੈਡੀਸਨ ਬੈਨ ਹੈਗੀਆਂ ਨੇ ਜਾਂ ਪਤਾ ਨਹੀਂ ਕੀਤਾ?
ਨਹੀਂ, ਉਹਨਾਂ ਨੂੰ ਇਸ ਗੱਲ ਬਾਰੇ ਬਿਲਕੁਲ ਨਹੀਂ ਨੌਲੇਜ ਹੈਗੀ।
ਅੱਛਾ।
ਹਾਂਜੀ।
ਕਿੰਨੀ ਦਵਾਈ ਸੀਗੀ ਉਹਦੇ ਵਿੱਚ?
ਸਾਨੂੰ ਇੰਨਾ ਵੀ ਨਹੀਂ ਪਤਾ ਹੈਗਾ। ਇਹ ਸਾਨੂੰ ਬਾਅਦ 'ਚੋਂ ਪਤਾ ਲੱਗਿਆ ਕਿ ਸਿਕਸ ਮੰਥ ਦੀ ਮੈਡੀਸਨ ਆ, ਪਹਿਲਾਂ ਨਹੀਂ ਸੀ ਪਤਾ ਸਾਨੂੰ ਇਸ ਬਾਰੇ।
ਮਾਤਾ ਜੀ, ਹੂੰ। ਅੱਛਾ, ਮਾਤਾ ਜੀ, ਤੁਹਾਡੀ ਕਦੋਂ ਗੱਲਬਾਤ ਹੋਈ ਸੀਗੀ ਆਖਰੀ?
ਹਾਂਜੀ।
ਮੇਰੀ ਜੀ ਬੁੱਧਵਾਰ ਰਾਤ ਨੂੰ ਹੋਈ ਆ ਬਾਰਾਂ ਵੱਜ ਕੇ ਬਾਰਾਂ ਮਿੰਟ 'ਤੇ, ਉਹ ਵੀ ਮੈਸੇਜ ਬੁਆਏ ਭੇਜਿਆ ਉਹਨੇ।
ਅੱਛਾ।
ਕਹਿੰਦਾ ਵੀ ਮੰਮੀ ਜੈ ਸੰਤਾਂ ਦੀ, ਤਾਂ ਮੈਂ ਕਿ ਅਬੂ ਧਾਬੀ ਪਹੁੰਚ ਗਿਆ, ਤਾਂ ਮੈਂ ਲੈਂਡ ਕਰ ਗਿਆ।
ਠੀਕ ਹੈ।
ਹਾਂ, ਤਾਂ ਉਸ ਤੋਂ ਬਾਅਦ ਨਹੀਂ ਸਾਨੂੰ ਪਤਾ ਵੀ ਸਾਡਾ ਬੱਚਾ ਕਿੱਥੇ ਹੈਗਾ, ਕਿੱਥੇ ਨਹੀਂ।
ਹੂੰ।
ਸਾਨੂੰ ਕੋਈ ਕਿਸੇ ਨੇ ਨਹੀਂ ਵੀ ਦੱਸਿਆ, ਪੁੱਛਦੇ ਵੀ ਆ, ਨਹੀਂ ਪਤਾ ਲੱਗਦਾ ਸਾਡੇ ਮੁੰਡੇ ਦਾ ਕਿਤੇ ਵੀ ਵੀ ਕਿੱਥੇ ਸਾਡਾ ਬੱਚਾ ਆ।
ਹੂੰ।
ਸਾਡਾ ਬੱਚਾ ਸਾਨੂੰ ਮਿਲਣਾ ਚਾਹੀਦਾ।
ਹੂੰ।
ਹਾਂਜੀ।
ਦਵਾਈ ਉਹਦੇ ਕਿਸੇ ਦੋਸਤ ਦੀ ਸੀਗੀ ਕਿ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਸੀ?
ਹਾਂਜੀ ਜੀ, ਮੇਰੇ ਮੇਰੇ ਭਾਣਜੇ ਦੀ ਦਵਾਈ ਸੀਗੀ।
ਅੱਛਾ।
ਉਹ ਦੁਬਈ ਵੀ ਦਾਖਲ ਹੋਇਆ ਸੀਗੀ, ਉਹ ਉੱਥੇ ਆਬੂ ਧਾਬੂ ਆਇਆ ਪਿਆ ਆ, ਉਹਦੇ ਕੋਲ ਸਾਰੀਆਂ ਰਿਪੋਰਟਾਂ ਆ।
ਹੂੰ
ਇੱਧਰ ਜਲੰਧਰ ਵੀ ਜਿਹੜੀ ਐਨ ਐਚ ਐਫ, ਉਹਦੇ ਕੋਲੋਂ ਦਵਾਈ ਖਾਂਦਾ ਆ, ਮੈਡੀਸਨ ਜਿੱਥੋਂ ਲੈ ਕੇ ਗਏ ਆ, ਉਹਦੀ ਰਿਪੋਰਟ ਵੀ ਉਹਨਾਂ ਦੇ ਕੋਲ ਆ, ਫਾਈਲ ਵੀ ਉਹਦੇ ਕੋਲ ਇੱਥੇ ਦੀ ਵੀ ਹੈਗੀ ਆ ਅਤੇ ਦੁਬਈ ਦੀ ਵੀ ਆ।
ਹੂੰ
ਦਵਾਈ ਖਾਂਦਾ, ਪਹਿਲਾਂ ਉਹਨੂੰ ਸਮਾਂ 'ਤੇ ਸਵੇਰੇ ਸ਼ਾਮੀ ਦਵਾਈ ਦਿੰਦੇ ਸੀ, ਹੁਣ ਉਹਦੀ ਇੱਕ ਟਾਈਮ ਦੀ ਦਵਾਈ ਸਿਰਫ ਇੱਕ ਰਾਤ ਨੂੰ ਸੌਣ ਲੱਗਿਆ ਹੀ, ਹੋਰ ਕੋਈ ਨਹੀਂ।
ਹੂੰ ਬੜੇ ਦਿਨ ਹੋ ਗਏ ਨੇ, ਹਫ਼ਤੇ ਤੋਂ ਉੱਪਰ ਦਾ ਸਮਾਂ ਹੋ ਗਿਆ, ਕਿਸੇ ਨੇ ਵੀ ਸੰਪਰਕ ਨਹੀਂ ਕੀਤਾ ਤੁਹਾਡੇ ਨਾਲ?
ਹਾਂਜੀ। ਨਹੀਂ ਜੀ, ਕਿਸੇ ਨੇ ਨਹੀਂ ਕੀਤਾ। ਅਸੀਂ ਤਾਂ ਸਮਾਂ 'ਤੇ ਕੰਪਨੀ ਵਾਲਿਆਂ ਨਾਲ ਵਹੁਟੀ ਨੇ ਕੀਤਾ ਤਾਂ ਉਹਨਾਂ ਨੇ ਕੋਈ ਵੀ ਕਹਿੰਦੇ ਵੀ ਉੱਧਰੋਂ ਸਾਨੂੰ ਕੋਈ ਵੀ ਆਊਗਾ ਜਵਾਬ ਤਾਂ ਤੁਹਾਡੇ ਫਿਰ ਅਸੀਂ ਗੱਲ ਉਹਨਾਂ ਨਾਲ ਕਰਾਂਗੇ, ਅਸੀਂ ਉੱਦਾਂ ਗੱਲ ਕਰ ਨਹੀਂ ਸਕਦੇ।
ਹੂੰ ਹੂੰ ਜਗਰੂਪ ਜਗਰੂਪ ਕਾਹਦਾ ਕੰਮ ਕਰਦੇ ਸੀਗੇ ਉੱਥੇ?
ਉਹਨਾਂ ਨੇ ਸਾਨੂੰ ਇੱਦਾਂ ਕਿਹਾ।
ਉੱਥੇ ਹਾਊਸ ਕੀਪਿੰਗ ਦਾ ਸੀਗਾ ਉਹਨਾਂ ਦਾ ਕੰਮ, ਜਿੱਦਾਂ ਮੋਲ ਹੁੰਦੇ ਆ ਨਾ, ਉੱਦਾਂ ਸੀਗਾ।
ਹੂੰ
ਜਿੱਦਾਂ ਔਡਰ ਵਗੈਰਾ ਪੈਕ ਕਰਕੇ ਅੱਗੇ ਕਸਟਮਰ ਦੇ ਘਰ ਪਹੁੰਚਾਉਂਦੇ ਸੀਗੇ।
ਠੀਕ ਹੈ।
ਹਾਂਜੀ।
ਉਹਨਾਂ ਦੇ ਉੱਥੇ ਯਾਰ ਦੋਸਤ ਹੋਣਗੇ, ਉਹਨਾਂ ਦੇ ਨਾਲ ਤੁਹਾਡਾ ਸੰਪਰਕ ਹੋਇਆ, ਜਿਹੜੇ ਸਾਥੀ ਸੀਗੇ ਉਹਨਾਂ ਨਾਲ ਰਹਿੰਦੇ ਉੱਥੇ?
ਹਾਂਜੀ, ਉਹਨਾਂ ਨਾਲ ਕੰਟੈਕਟ ਹੋਇਆ, ਬਟ ਉਹ ਕਹਿ ਰਹੇ ਨਾ ਉਹ ਕੰਪਨੀ ਦੇ ਵਿੱਚ ਹੈ, ਨਾ ਉਹ ਰੂਮ ਦੇ ਵਿੱਚ ਹੈ, ਨਾ ਹੀ ਉਹਨਾਂ ਨਾਲ ਉੱਥੇ ਮਤਲਬ ਉਹਨਾਂ ਦੀ ਮੇਰੇ ਹਸਬੈਂਡ ਦੀ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਹੈਗੀ ਆ।
ਅੱਛਾ, ਏਅਰਪੋਰਟ ਦੇ ਉੱਪਰ ਕੋਈ ਸੰਪਰਕ ਹੋਇਆ ਕਿਸੇ ਦੇ ਨਾਲ ਤੁਹਾਡਾ?
ਹਾਂਜੀ। ਏਅਰਪੋਰਟ 'ਤੇ ਅਸੀਂ ਗੱਲ ਕਰਦੇ, ਉਹ ਕੋਈ ਮਤਲਬ ਕੋਈ ਰਿਸਪੋਂਸ ਹੀ ਨਹੀਂ ਦੇ ਰਹੇ ਨੇ ਸਾਨੂੰ ਵੀ ਬੰਦਾ ਤੁਹਾਡਾ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ।
ਹੂੰ
ਅਗਰ ਜੇ ਏਅਰਪੋਰਟ ਕਰੋਸਿੰਗ ਹੀ ਨਹੀਂ ਕੀਤੀ, ਫਿਰ ਉਹਨਾਂ ਨੂੰ ਨੌਲੇਜ ਦੇਣੀ ਚਾਹੀਦੀ ਸਾਡਾ ਬੰਦਾ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ।
ਹੂੰ
ਹਾਂਜੀ, ਬਟ ਉਹ ਕੋਈ ਨੌਲੇਜ ਨਹੀਂ ਦੇ ਰਹੇ ਸਾਨੂੰ।
ਕੀ ਲੱਗ ਕੀ ਰਿਹਾ ਤੁਹਾਨੂੰ ਕਿ ਅਜਿਹਾ ਕੀ ਉੱਥੇ ਹੋਇਆ ਕਿ ਫੋਨ ਵੀ ਚੱਲਦਾ ਰਿਹਾ ਦੋ ਤਿੰਨ ਦਿਨ, ਤੁਹਾਡੇ ਨਾਲ ਗੱਲਬਾਤ ਵੀ ਨਹੀਂ ਹੋਈ ਔਰ ਇੰਨਾ ਸਮਾਂ ਹੋ ਗਿਆ, ਉਸ ਤੋਂ ਬਾਅਦ ਫੋਨ ਵੀ ਬੰਦ ਹੋ ਗਿਆ?
ਅੱਗੇ ਇੱਦਾਂ ਕਦੀ ਵੀ ਨਹੀਂ ਹੋਇਆ ਹੈਗਾ, ਕਿਉਂਕਿ ਜਦੋਂ ਵੀ ਜਾਂਦੇ ਆ ਫੋਨ ਚਾਹੇ ਹੋਰ ਕਿਸੇ ਨੂੰ ਆਵੇ ਚਾਹੇ ਨਾ ਆਵੇ, ਮੈਨੂੰ ਕਾਲ ਆਉਂਦੀ ਹੀ ਆਉਂਦੀ, ਕਿਉਂਕਿ ਉਹਨਾਂ ਨੇ ਆਪਣੀ ਬੱਚੀ ਨੂੰ ਵੀਡੀਓ ਕਾਲ 'ਤੇ ਦੇਖਣਾ ਹੀ ਹੁੰਦਾ।
ਹੂੰ ਹਾਂ।
ਕਦੀ ਇੱਕ ਦਿਨ ਦਾ ਵੀ ਕਦੀ ਗੈਪ ਨਹੀਂ ਪਿਆ ਹੈਗਾ, ਚਾਰ ਸਾਲ ਹੋ ਗਏ ਆ।
ਅੱਛਾ।
ਹਾਂਜੀ, ਆਹ ਫਸਟ ਟਾਈਮ ਹੀ ਇੱਦਾਂ ਹੋਇਆ ਹੈ। ਸਾਨੂੰ ਹੁਣ ਕੁਛ ਨਹੀਂ ਸਮਝ ਲੱਗਦੀ ਵੀ ਹੋਇਆ ਕੀ ਹੈਗਾ, ਕੀ ਨਹੀਂ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਮੇਰੇ ਹਸਬੈਂਡ ਆ, ਮੈਂ ਵਾਂ ਅਤੇ ਮੇਰੇ ਮਦਰ ਇਨ ਲੋ ਆ, ਬਸ ਮੇਰੀ ਬੇਟੀ ਆ।
ਅੱਛਾ।
ਹੋਰ ਸਾਡੇ ਫੈਮਿਲੀ ਦੇ ਵਿੱਚ ਕੋਈ ਦੂਜਾ ਬੰਦਾ ਨਹੀਂ ਹੈਗਾ ਵੀ ਜਿਹੜਾ ਸਾਡਾ ਕਮਾ ਕੇ ਸਾਨੂੰ ਸਾਥ ਦੇ ਸਕੇ। ਮੇਰੇ ਹਸਬੈਂਡ ਹੀ ਨੇ ਇਕੱਲੇ।
ਹੂੰ ਅੰਬੈਸੀ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਹਾਂਜੀ, ਅੰਬੈਸੀ ਦੇ ਵਿੱਚ ਅਸੀਂ ਡਾਕੂਮੈਂਟਸ ਵਗੈਰਾ ਉਹਨਾਂ ਦੇ ਸਾਰਾ ਕੁਝ ਪਾਇਆ, ਬਟ ਉਹਨਾਂ ਦਾ ਕੋਈ ਮਤਲਬ ਕੋਈ ਖਾਸ ਰਿਸਪੋਂਸ ਨਹੀਂ ਹੈਗਾ।
ਹੂੰ ਇਹ ਜਿਹੜੀ ਟਿਕਟ ਕਰਵਾਈ ਸੀਗੀ, ਤੁਸੀਂ ਕਹਿੰਦੇ ਕਿ ਵਾਪਸ ਉਹਨਾਂ ਨੇ ਪਹਿਲਾਂ ਸਿੱਧਾ ਜਾਣਾ ਸੀਗਾ, ਬਾਅਦ 'ਚ ਉਹਨਾਂ ਦੀ ਸਟੇਅ ਲੱਗ ਗਈ, ਇਹ ਮੌਕੇ 'ਤੇ ਕੈਂਸਲ ਹੋਈ ਸੀਗੀ ਉਹਨਾਂ ਦੀ?
ਹਾਂਜੀ। ਹਾਂਜੀ, ਇਹ ਮੌਕੇ 'ਤੇ ਕੈਂਸਲ ਹੋਈ ਸੀ। ਉਹਨਾਂ ਨੇ ਮਤਲਬ ਬਾਹਰੋਂ ਦੀ ਜਦੋਂ ਉਹ ਛੁੱਟੀ 'ਤੇ ਆਏ ਸੀ, ਬਾਹਰੋਂ ਹੀ ਆਉ ਆਉਣ ਜਾਣ ਦੀ ਇਕੱਠੀ ਟਿਕਟ ਕਰਾ ਕੇ ਆਏ ਸੀਗੇ, ਇੱਥੋਂ ਨਹੀਂ ਕਰਵਾਈ ਹੈਗੀ ਉਹਨਾਂ ਨੇ।
ਹੂੰ ਠੀਕ ਹੈ।
ਹਾਂਜੀ, ਜਦੋਂ ਉਹ ਚੰਡੀਗੜ੍ਹ 'ਤੇ ਪਹੁੰਚੇ, ਉਹਨਾਂ ਨੂੰ ਉੱਥੇ ਜਾ ਕੇ ਪਤਾ ਲੱਗਦਾ ਕਿ ਮੇਰੀ ਟਿਕਟ ਕੈਂਸਲ ਹੋ ਗਈ ਹੈ, ਇਸ ਲਈ ਉਹਨਾਂ ਨੇ ਅਗਲੇ ਦਿਨ ਦੀ ਪਾਈ ਹੈ ਟਿਕਟ।
ਹੂੰ ਜਿਵੇਂ ਕਾਫੀ ਸਮਾਂ ਹੋ ਗਿਆ, ਦਿਨ ਵੀ ਕਾਫੀ ਹੋ ਗਏ ਨੇ, ਤੁਸੀਂ ਫਿਰ ਇੱਥੇ ਲੋਕਲ ਐਫ ਆਈ ਆਰ ਕਰਵਾਈ ਸੀ, ਇਹ ਕੋਈ ਦਰਖਾਸਤ ਦਿੱਤੀ ਤੁਸੀਂ?
ਨਹੀਂ, ਅਸੀਂ ਇੱਥੇ ਦਿੱਤੀ ਨਹੀਂ ਹੈਗੀ। ਅਸੀਂ ਜਿਹਨੂੰ ਵੀ ਪੁੱਛਦੇ, ਉਹ ਕਹਿੰਦੇ ਵੀ ਇੱਥੇ ਦੇਣ ਦਾ ਕੋਈ ਫਾਇਦਾ ਨਹੀਂ, ਉੱਧਰੋਂ ਹੀ ਪਤਾ ਲੱਗੂਗਾ ਜੋ ਵੀ ਹੋਊਗਾ।
ਠੀਕ ਹੈ।
ਹਾਂਜੀ।
ਚਲੋ ਠੀਕ ਹੈ, ਆਸ ਕਰਦੇ ਹਾਂ ਕਿ ਜਲਦੀ ਜਗਰੂਪ ਦਾ ਪਤਾ ਲੱਗੇ। ਸੋ ਜਿਹੜੇ ਵੀ ਦੇਖਣ ਵਾਲੇ ਦਰਸ਼ਕ ਹੈਗੇ ਨੇ, ਤਾਂ ਜੇਕਰ ਕੋਈ ਮਦਦ ਕਰ ਸਕਦਾ ਤਾਂ ਇਸ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ, ਕਿਉਂਕਿ ਬਹੁਤ ਸਾਰੇ ਅ, ਪੰਜਾਬ ਦੇ ਵੱਡੇ ਲੋਕ ਜਿਹੜੇ ਨੇ ਇਸ ਵੇਲੇ ਦੁਬਈ ਦੇ ਵਿੱਚ ਹੈਗੇ ਨੇ, ਅਬੂ ਧਾਬੀ ਦੇ ਵਿੱਚ ਹੈਗੇ ਨੇ, ਜਿਨ੍ਹਾਂ ਨੇ ਬਹੁਤ ਸਾਰੇ ਨੌਜਵਾਨਾਂ ਨੂੰ ਪੰਜਾਬ ਭੇਜਿਆ ਜਾਂ ਉਹਨਾਂ ਦੀ ਮਦਦ ਕੀਤੀ ਹੈ। ਤਾਂ ਇਸ ਪਰਿਵਾਰ ਦੇ ਨਾਲ ਸੰਪਰਕ ਕੀਤਾ ਜਾਵੇ ਔਰ ਜਗਰੂਪ ਸਿੰਘ ਨੂੰ ਲੱਭਣ ਦੇ ਵਿੱਚ ਮਦਦ ਕੀਤੀ ਜਾਵੇ। ਦੇਖਦੇ ਰਹੋ Hashtag Punjab.